ਮੋਗਾ ਦੀ ਘਟਨਾ ਜਿਹੜੀ ਡਾਕਟਰ ਸਾਹਿਬ ਤੇ ਹਮਲਾ ਹੁੰਦਾ, ਉਹ ਘਟਨਾ ਜਿਹੜੀ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਅਜਿਹੀ ਘਟਨਾ ਵਾਪਰਦੀ ਹੈ ਹੋਰ ਦੀ ਸਿਆਸਤ ਨੂੰ ਵੀ ਤੇ ਪੰਜਾਬ ਦੇ ਵਪਾਰੀਆਂ ਤੇ ਪੰਜਾਬ ਵਾਸੀਆਂ ਨੂੰ ਦਹਿਸ਼ਤ ਦੇ ਵਿੱਚ ਗਿਆ। ਉਹ ਖਬਰ ਅਬੋਹਰ ਤੋਂ ਆਉਂਦੀ ਹੈ ਪੰਜਾਬ ਦੇ। ਤੁਸੀਂ ਸਾਰੇ ਜਾਣਦੇ ਆ ਕਿ ਵੀਅਰ ਵੈਲ, ਜਿਹੜੀ ਨਿਊ ਵੀਅਰ ਵੈਲ ਇੱਕ ਅਜਿਹਾ ਨਾਮ, ਅਜਿਹਾ ਸ਼ੋਰੂਮ ਹੈ ਅਬੋਹਰ ਦੇ ਵਿੱਚ ਜਿੱਥੇ ਕੁੜਤੇ ਪਜਾਮੇ ਬਣਾਏ ਜਾਂਦੇ ਆ ਤੇ ਇਹ ਪੰਜਾਬੀ ਫਿਲਮ ਇੰਡਸਟਰੀ ਤੱਕ, ਪੰਜਾਬ ਦੀ ਜਿਹੜੀ ਸਿੰਗਿੰਗ ਇੰਡਸਟਰੀ ਤੱਕ, ਗਾਣਿਆਂ ਵਿੱਚ ਵੀ ਇਹਦਾ ਜ਼ਿਕਰ ਹੋਇਆ। ਬਹੁਤ ਵੱਡਾ ਜਿਹੜਾ ਕਾਰੋਬਾਰ ਹੈ, ਜਿਸ ਦੇ ਮਾਲਕ ਸੰਜੇ ਵਰਮਾ ਜੀ, ਉਹ ਜਦੋਂ ਆਪਣੇ ਸ਼ੋਰੂਮ ਤੇ ਆ ਰਹੇ ਹੁੰਦੇ ਆ ਤਾਂ ਉਹਨਾਂ ਤੇ ਘਾਤ ਲਾ ਕੇ ਤਿੰਨ ਨੌਜਵਾਨਾਂ ਵੱਲੋਂ ਅਚਨਚੇਤ ਫਾਇਰਿੰਗ ਕੀਤੀ ਜਾਂਦੀ ਹੈ। ਪਹਿਲਾਂ ਉਹਨਾਂ ਦੀ ਰੈਕੀ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਫਾਇਰਿੰਗ ਦੇ ਵਿੱਚ ਜਿਹੜਾ ਸੰਜੇ ਜੀ ਉਹ ਬਚ ਨਹੀਂ ਪਾਉਂਦੇ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਜਿਹੜੇ ਕਾਤਲ ਮੌਕੇ ਤੋਂ ਇੱਕ ਮੋਟਰਸਾਈਕਲ ਦੇ ਉੱਪਰ ਭੱਜਣ ਦੀ ਕੋਸ਼ਿਸ਼ ਕਰਦੇ ਆ, ਡਿੱਗ ਵੀ ਪੈਂਦੇ ਆ, ਉਸ ਤੋਂ ਬਾਅਦ ਹਥਿਆਰ ਦੀ ਨੋਕ ਤੇ ਇੱਕ ਹੋਰ ਮੋਟਰਸਾਈਕਲ ਖੋਹਦੇ ਆ, ਸਵਿਫਟ ਗੱਡੀ ਉਹ ਨਿਕਲਣ ਦੇ ਵਿੱਚ ਹੋ ਜਾਂਦੇ ਆ। ਔਰ ਇਹ ਖਬਰ ਵੀ ਜਦੋਂ ਹਾਈਲਾਈਟ ਹੋਈ ਤਾਂ ਕਿਤੇ ਨਾ ਕਿਤੇ ਪੰਜਾਬ ਦੀਆਂ ਜਿਹੜੀਆਂ ਸਾਡੀਆਂ ਸੁਰੱਖਿਆ ਏਜੰਸੀਆਂ, ਉਹਨਾਂ ਨੇ ਇੱਕਦਮ ਹਰਕਤ ਦੇ ਵਿੱਚ ਆਈਆਂ। ਜਿਹੜਾ ਇੱਕ ਗ੍ਰਿਫਤਾਰੀਆਂ ਹੋਈਆਂ, ਦੋ ਗ੍ਰਿਫਤਾਰੀਆਂ ਹੁੰਦੀਆਂ, ਜਿਸ ਤੋਂ ਬਾਅਦ ਪੰਜਾਬ ਦੇ ਸੀਨੀਅਰ ਪੁਲਿਸ ਅਫਸਰ ਜਿਹੜਾ ਪ੍ਰੈਸ ਨੂੰ ਜਿਹੜਾ ਪ੍ਰੈਸ ਕਾਨਫਰੰਸ ਜ਼ਰੀਏ ਦੱਸਦੇ ਆ ਕਿ ਅਬੋਹਰ ਵਾਲੀ ਘਟਨਾ ਨੂੰ ਲੈ ਕੇ ਜਿਹੜੇ ਸਾਡੇ ਹੱਥ ਬਹੁਤ ਅਹਿਮ ਦੋਸ਼ੀ ਲੱਗੇ ਹੈ, ਜਿਹੜੇ ਅਹਿਮ ਸੁਰਾਗ ਲੱਗੇ ਹੈ, ਤੇ ਉਸ ਤੋਂ ਬਾਅਦ ਯਕਦਮ ਜਿਹੜੀ ਜਲਦੀ ਇੱਕ ਹੋਰ ਖਬਰ ਹੈ ਜਿਹੜੀ ਉਹ ਸੁਰਖੀਆਂ ਦੇ ਵਿੱਚ ਆ ਜਾਂਦੀ ਹੈ ਕਿ ਜਿਹੜੇ ਦੋਸ਼ੀ ਫੜੇ ਗਏ ਸੀ ਉਹਨਾਂ ਨੂੰ ਬਰਾਮਦਗੀ ਲਈ ਲੈ ਕੇ ਜਾਇਆ ਗਿਆ ਔਰ ਬਰਾਮਦਗੀ ਦੌਰਾਨ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਦੌਰਾਨ ਪੰਜਾਬ ਪੁਲਿਸ ਦੇ ਇੱਕ ਹੌਲਦਾਰ ਦੇ ਵੀ ਜਿਹੜੀ ਬਾਂਹ ਦੇ ਵਿੱਚ ਗੋਲੀ ਲੱਗੀ, ਜਿਸ ਤੋਂ ਬਾਅਦ ਪੁਲਿਸ ਦੇ ਨਾਲ ਮੁੱਠਭੇੜ ਦੇ ਵਿੱਚ ਉਹ ਦੋਨੋਂ ਦੋਸ਼ੀ ਹੈ ਜਿਹੜੇ ਉਹ ਮਾਰੇ ਗਏ, ਐਨਕਾਊਂਟਰ ਹੋ ਗਿਆ। ਇਹ ਦੋ ਘਟਨਾਵਾਂ ਦੇ ਦੋਸ਼ੀਆਂ ਦਾ ਐਨਕਾਊਂਟਰ ਕਰਕੇ ਇੱਕ ਦੇ ਵਿੱਚ ਫੜਿਆ ਜਾਣਾ, ਦੂਸਰੇ ਦੇ ਵਿੱਚ ਮਾਰ ਮੁਕਾਉਣਾ ਪੰਜਾਬ ਪੁਲਿਸ ਦਾ ਸ਼ਲਾਘਾਯੋਗ ਕੰਮ ਹੈ। ਵਧੀਆ ਕੀਤਾ, ਬਹੁਤ ਵਧੀਆ ਐਕਸ਼ਨ ਕੀਤਾ। ਪਰ ਸਵਾਲ ਇਹ ਖੜਾ ਹੁੰਦਾ ਹੈ, ਜਦੋਂ ਰਾਜਾ ਵੜਿੰਗ ਜੀ ਉੱਥੇ ਅਬੋਹਰ ਜਾਂਦੇ ਆ ਪਰਿਵਾਰ ਨੂੰ ਮਿਲਦੇ ਹੈ, ਖਬਰ ਹਾਈਲਾਈਟ ਹੁੰਦੀ ਹੈ, ਕਿਉਂਕਿ ਪ੍ਰੈਸ਼ਰ ਬਹੁਤ ਸੀ ਤੇ ਨਤੀਜਾ ਵੀ ਚੁਟਕੀਆਂ 'ਚ ਸੋਹਣਾ ਕੰਮ ਕੀਤਾ। ਪਰ ਦੂਜੇ ਪਾਸੇ ਜੇ ਪੰਜਾਬ ਦੇ ਵਿੱਚ ਦੇਖੀਏ ਤਾਂ ਆਏ ਦਿਨ ਜਿਹੜੀਆਂ ਘਟਨਾਵਾਂ ਹੈ, ਉਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਪਿਛਲੇ ਦਿਨੀਂ ਜਿਹੜਾ ਕਾਦੀਆਂ ਚੁੰਗੀ ਦੇ ਉੱਪਰ ਇੱਕ ਅਜਿਹੀ ਘਟਨਾ ਵਾਪਰਦੀ ਹੈ, ਜਿਸ ਦੇ ਵਿੱਚ ਜਿਹੜਾ ਇੱਕ ਕਥਿਤ ਗੈਂਗਸਟਰ ਜੱਗੂ ਭਗਵਾਨਪੁਰੀਆ ਉਸ ਦੇ ਮਾਤਾ ਦੀ ਅਤੇ ਉਸ ਦੇ ਇੱਕ ਕਰੀਬੀ ਦੀ ਸਕਾਰਪੀਓ ਗੱਡੀ ਦੇ ਵਿੱਚ ਬੈਠਿਆਂ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇਹ ਖਬਰ ਨੇ ਵੀ ਪੰਜਾਬ ਦੇ ਵਿੱਚ ਬਹੁਤ ਦਹਿਸ਼ਤ ਫੈਲਾਈ। ਔਰ ਜਿਹੜਾ ਇਹ ਮੰਨਿਆ ਜਾਂਦਾ ਇੱਕ ਗੈਂਗਵਾਰ ਦੀ ਜਿਹੜੀ ਸ਼ੁਰੂਆਤ ਤਾਂ ਨਹੀਂ ਕਿਤੇ ਹੋਣ ਜਾ ਰਹੀ। ਜਿਸ ਤੋਂ ਬਾਅਦ ਇੱਕ ਹੋਰ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਆਉਂਦੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਨੂੰ ਗੁਰਦੁਆਰੇ ਦੇ ਸਾਹਮਣੇ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਔਰ ਇਸ ਦੀ ਜ਼ਿੰਮੇਵਾਰੀ ਲਈ ਜਾਂਦੀ ਹੈ ਜਿਸ ਗਰੁੱਪ ਵੱਲੋਂ, ਜੱਗੂ ਭਗਵਾਨਪੁਰੀਆ ਦੀ ਮਾਤਾ ਦੀ ਜਿਹੜੀ ਜ਼ਿੰਮੇਵਾਰੀ, ਹਾਲਾਂਕਿ ਉੱਥੇ ਵੀ ਉਹਨਾਂ ਨੇ ਜਿਹੜੀ ਮਾਫੀ ਮੰਗੀ ਹੈ ਕਿ ਅਸੀਂ ਉਹਨਾਂ ਦੇ ਮਾਤਾ ਨੂੰ ਸੀ, ਅਸੀਂ ਜਿਹੜਾ ਨਾਲ ਦਾ ਉਸ ਦਾ ਕਰੀਬੀ ਸੀ, ਉਹਨੂੰ ਹਿੱਟ ਕਰਨਾ ਸੀ ਤੇ ਜਿਹੜਾ ਗਲਤੀ ਨਾਲ ਗੋਲੀ ਲੱਗੀ। ਉਹੀ ਗਰੁੱਪ ਵੱਲੋਂ ਜਿਹੜੀ ਦੇ ਵਿੱਚ ਇੱਕ ਨੌਜਵਾਨ ਦੀ ਮੌਤ, ਜੁਗਰਾਜ ਸਿੰਘ ਨਾਮ ਸੀਗਾ, ਦੇ ਵਿੱਚ ਲਈ ਜਾਂਦੀ ਹੈ, ਜਿਸ ਵਿੱਚ ਗੋਰਾ ਜਿਹੜਾ ਪਿਛਲੇ ਮਹੀਨੇ ਕੁਝ ਹਫ਼ਤੇ ਪਹਿਲਾਂ ਮਾਝੇ ਦੇ ਵਿੱਚ ਹੀ ਇੱਕ ਉਹ ਗੋਰਾ ਬਰਿਆਰ ਤੇ ਬਿੱਲਾ ਮੰਡਿਆਲਾ, ਇਹ ਦੋ ਨੌਜਵਾਨ ਜਿਹੜੇ ਆਪਣੀ ਗੱਡੀ ਤੇ ਜਾ ਰਹੇ ਹੁੰਦੇ ਆ, ਪੈਟਰੋਲ ਪੰਪ ਦੇ ਕੋਲੇ ਉਹਨਾਂ ਦੇ ਉੱਪਰ ਘਾਤ ਲਾ ਕੇ ਹਮਲਾ ਹੁੰਦਾ ਹੈ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਔਰ ਇਸ ਦੇ ਜਿਹੜਾ ਉਸ ਦਾ ਬਦਲਾ ਲੈਣ ਦੀ ਗੱਲ ਕੀਤੀ ਜਾਂਦੀ ਹੈ ਕਿ ਅਸੀਂ ਗੋਰਾ ਬਰਿਆਰ ਦੇ ਕਤਲ ਦਾ ਬਦਲਾ ਲਵਾਂਗੇ। ਆਖਰ ਇਹ ਜਿਹੜੇ ਕਤਲ ਹੋ ਗਏ ਤੇ ਬਦਲਾ ਲੈਣ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਸਾਹਮਣੇ ਆਉਂਦੀਆਂ ਸੀਗਾ। ਪਰ ਬੇਸ਼ੱਕ ਪੰਜਾਬ ਪੁਲਿਸ, AGTF ਔਰ ਸੁਰੱਖਿਆ ਏਜੰਸੀਆਂ ਬੜੀ ਤੇਜ਼ੀ ਨਾਲ ਕੰਮ ਕਰ ਰਹੀਆਂ, ਉਹਨਾਂ ਨੇ ਐਕਸ਼ਨ ਵੀ ਦਿਖਾਏ, ਗ੍ਰਿਫਤਾਰੀਆਂ ਵੀ ਕੀਤੀਆਂ। ਪਰ ਕੀ ਪੰਜਾਬ ਪੁਲਿਸ ਤੇ ਸੁਰੱਖਿਆ ਏਜੰਸੀਆਂ ਅਜਿਹੀਆਂ ਘਟਨਾਵਾਂ ਨੂੰ ਹੋਣ ਤੋਂ ਪਹਿਲਾਂ ਨਹੀਂ ਰੋਕ ਸਕਦੀਆਂ ਸੀ? ਕਿਉਂਕਿ ਪੰਜਾਬ ਦੇ ਵਪਾਰੀ ਵੀ ਡਰੇ ਹੋਏ ਆ, ਫਿਰੌਤੀਆਂ ਦੀਆਂ ਕਾਲਾਂ ਆਉਂਦੀਆਂ ਲਗਾਤਾਰ ਔਰ ਜਾ ਰਹੀ ਹੈ। ਸੋ ਪੰਜਾਬ ਦੇ ਜਿਹੜੇ ਹਾਲਾਤ, ਪੰਜਾਬ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਪਵੇਗਾ, ਕਿਉਂਕਿ ਅੱਜ ਜੋ ਪੰਜਾਬ ਦੇ ਹਾਲਾਤ ਬਣਦੇ ਜਾ ਰਹੇ ਆ, ਜੋ ਕਿਸੇ ਸਮੇਂ ਯੂਪੀ ਦੇ ਸੀ, ਉਹ ਹਾਲਾਤ ਪੰਜਾਬ 'ਚ ਬਣਦੇ ਜਾ ਰਹੇ ਹੈ। ਅੱਜ ਕੋਈ ਕਾਰੋਬਾਰੀ ਹੈ ਜਿਹੜਾ ਉਹ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰਦਾ। ਹਾਲਾਂਕਿ ਬਾਅਦ ਦੇ ਵਿੱਚ ਐਕਸ਼ਨ ਬਹੁਤ ਜਲਦੀ ਹੁੰਦਾ, ਪੁਲਿਸ ਬੜੀ ਜਲਦੀ ਗ੍ਰਿਫਤਾਰੀਆਂ ਵੀ ਕਰਦੀ ਹੈ, ਸ਼ੂਟਰਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਪਰ ਕੀ ਕੁਝ ਅਜਿਹੇ ਐਕਸ਼ਨ ਨਹੀਂ ਲਏ ਜਾ ਸਕਦੇ ਜਿਸ ਦੇ ਨਾਲ ਕਿਸੇ ਦੀ ਜਾਨ ਹੀ ਨਾ ਜਾਵੇ, ਉਸ ਤੋਂ ਪਹਿਲਾਂ ਹੀ ਜਿਹੜਾ ਹਾਲਾਤ ਤੇ ਕਾਬੂ ਪਾਇਆ ਜਾਵੇ? ਸੋ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਜਿਹੜਾ ਹਾਲਾਤ ਕਿਸ ਪਾਸੇ ਜਾਂਦੇ ਆ, ਪਰ ਪੰਜਾਬ ਇੱਕ ਵੱਡੀ ਗੈਂਗਵਾਰ ਵੱਲ ਵਧ ਰਿਹਾ, ਸੁਰੱਖਿਆ ਏਜੰਸੀਆਂ ਵੀ ਅਲਰਟ ਨੇ। ਸੋ ਦਰਸ਼ਕੋ, ਉਮੀਦ ਕਰਦੇ ਹਾਂ ਸਾਡੀ ਗੱਲਬਾਤ, ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਕਮੈਂਟਾਂ ਦੇ ਵਿੱਚ ਰਾਏ ਦੇਣੀ ਹੈ। ਤੁਹਾਡੀ ਫੀਡਬੈਕ ਸਾਨੂੰ ਅੱਗੇ ਮਿਹਨਤ ਕਰਨ ਲਈ, ਚੰਗਾ ਕਰਨ ਲਈ ਪ੍ਰੇਰਿਤ ਕਰਦੀ। ਫਿਰ ਕਹਿੰਦਾ, ਅਸੀਂ ਤੇਜ਼ ਖਬਰ ਦਾ ਦਾਅਵਾ ਨਹੀਂ ਕਰਦੇ, ਪਰ ਸਟੀਕ ਤੇ ਸਹੀ ਖਬਰ ਤੁਹਾਡੇ ਤੱਕ ਪਹੁੰਚਾਉਣਾ ਸਾਡਾ ਫਰਜ਼ ਹੈ, ਕਿਉਂਕਿ ਤੇਜ਼ ਖਬਰ ਦੇ ਚੱਕਰ 'ਚ ਕਈ ਵਾਰ ਅਧੂਰੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਂਦੀਆਂ, ਜੋ ਕਿ ਬਹੁਤ ਘਾਤਕ ਹੁੰਦੀਆਂ। ਸੋ ਇਸ ਦੇ ਨਾਲ ਹੀ ਕੈਮਰਾਮੈਨ ਜਸਪ੍ਰੀਤ ਸਿੰਘ ਦੇ ਨਾਲ ਮੈਨੂੰ ਪ੍ਰਦੀਪ ਢਿੱਲੋਂ ਨੂੰ ਦੇਵੋ ਇਜਾਜ਼ਤ। ਜਲਦੀ ਫੇਰ ਮਿਲਾਂਗੇ ਹੋਰ ਨਵੀਆਂ।